ਆਹ ਟੈਂਪਰੇਚਰ ਵਾਲੀ ਬਈ ਮਸ਼ੀਨ ਆ, ਠੀਕ ਹੈ।
ਆਹ ਆਹ ਹਿਊਮਿਡਿਟੀ ਦੱਸਦਾ, ਆਹ ਸੈਂਸਰ ਆ। ਜਦੋਂ ਟੈਂਪਰੇਚਰ ਆਪਣੇ ਪੂਰਾ ਹੋ ਜਾਂਦਾ, ਮੇਨਟੇਨ ਹੋ ਜਾਂਦਾ, ਉਹਦੇ ਆਟੋਮੈਟਿਕ ਆਟੋ ਕੱਟ ਹੋ ਜਾਂਦਾ।
ਆਹ ਸੈਂਸਰ ਦਿੱਤੇ, ਠੀਕ ਹੈ, ਠੀਕ ਹੈ। ਆਟੋ ਦੇਖਣ ਨੂੰ ਤੁਹਾਨੂੰ ਫਰਿੱਜ ਲੱਗਦੀ, ਮੈਨੂੰ ਵੀ ਐਂ ਲੱਗਾ ਸੀ, ਪਰ ਬੜਾ ਹੀ ਵੱਡਾ ਮੈਂ ਨਾ ਬਾਈ ਦਿਮਾਗ ਲੜਾਈ ਬੈਠਾ ਇਹਦੇ ਵਿੱਚ। ਕੀ ਦਿਮਾਗ ਲੜਾਇਆ ਤੁਹਾਨੂੰ ਦਿਖਾਉਣੇ ਆ। ਇਹ ਅਸਲ ਦੇ ਵਿੱਚ ਨਾ ਚੂਚੇ ਕੱਢਣ ਵਾਲੀ ਮਸ਼ੀਨ ਬਣਾਈ ਵੀ ਆ। ਆਹ ਦੇਖੋ,
ਆਹ ਚੂਚੇ ਨਿਕਲੇ ਆ ਦੇਖੋ, ਬਾਕੀ ਆ ਆਂਡੇ ਲੱਗੇ ਹੋਏ ਆ, ਤਰੀਕ ਮੁਤਾਬਕ ਆਂਡੇ ਨਿਕਲਣਗੇ।
ਆਹ ਚੂਚਾ, ਹਾਂ
ਟਰਕੀ ਦੇ ਆਂਡੇ ਆ, ਇਹਦੇ ਵਿੱਚ ਚਕੋਰ ਦੇ ਆ।
ਠੀਕ ਹੈ। ਤੇ ਜਿਹੜੀਆਂ
ਠੀਕ ਹੈ ਜੀ, ਆ ਸਾਰੇ ਆਂਡੇ ਹੈਚਿੰਗ ਵਾਸਤੇ ਲੱਗੇ ਹੋਏ ਆ।
ਆ ਆ ਹੁਣ ਚਾਣ ਤੱਕ ਜਾ ਕੇ ਬਲਬ, ਇਹ ਕੀ ਸਿਸਟਮ ਆ?
ਇਹ ਟੈਂਪਰੇਚਰ ਇਹਦਾ ਲੋ ਹੋ ਗਿਆ। ਟੈਂਪਰੇਚਰ ਮੇਨਟੇਨ ਵਾਸਤੇ ਜਦੋਂ ਟੈਂਪਰੇਚਰ ਇਹਦੇ ਮੇਨਟੇਨ ਹੋ ਗਿਆ, ਉਹਦੇ ਆਟੋ ਕੱਟ ਹੋ ਜਾਏਗਾ।
ਠੀਕ ਹੈ, ਹਾਂ ਹਾਂ। ਆਟੋ ਤੇ ਆਹ ਭਾਫ ਜੀ ਕਾਹਤੋਂ ਨਿਕਲੀ ਜਾਂਦੀ ਕੀ ਇਹ?
ਇਹ ਹਿਊਮਿਡਿਟੀ ਹਿਊਮਿਡਿਟੀ ਮੋਇਸਚਰ ਬਣਾਉਣ ਵਾਸਤੇ, ਆਂਡਿਆਂ ਨੂੰ ਫ੍ਰੈਕਚਰ ਹੋਣ ਵਾਸਤੇ ਮੋਇਸਚਰ ਚਾਹੀਦਾ, ਉਸ ਚੀਜ਼ ਵਾਸਤੇ ਹੈ।
ਇਮਿਊਨਿਟੀ ਬਣਾਉਣ, ਠੀਕ ਹੈ। ਨਹੀਂ, ਬਹੁਤ ਹੀ ਵਧੀਆ। ਮੈਂ ਇਹਨੂੰ ਦੇਖਣ ਨੂੰ ਪਹਿਲਾਂ ਐਂ ਲੱਗੀ, ਮੈਂ ਕਿਹਾ ਫਰਿੱਜ ਬਾਈ ਮੂੰਹ ਦੀ ਡਿੱਗੀ ਪਈ ਤੁਹਾਡੀ, ਚੱਕ ਲਓ। ਨੇ ਨੇੜੇ ਆ ਕੇ ਦੇਖਿਆ ਤਾਂ ਜਦੋਂ ਐ ਟੈਂਪਰੇਚਰ,
ਆਹ ਇਹਦੇ ਵਿੱਚ ਆਹ ਟੈਂਪਰੇਚਰ ਸੈੱਟ ਕੀਤਾ ਆ, ਆਟੋ ਕੱਟ। ਆਹ ਹਿਊਮਿਡਿਟੀ,
ਆਹ ਟੈਂਪਰੇਚਰ ਵਾਲੀ ਬਈ ਮਸ਼ੀਨ ਆ, ਠੀਕ ਹੈ।
ਆਹ ਆਹ ਹਿਊਮਿਡਿਟੀ ਦੱਸਦਾ, ਆਹ ਸੈਂਸਰ ਆ। ਜਦੋਂ ਟੈਂਪਰੇਚਰ ਆਪਣੇ ਪੂਰਾ ਹੋ ਜਾਂਦਾ, ਮੇਨਟੇਨ ਹੋ ਜਾਂਦਾ, ਉਹਦੇ ਆਟੋਮੈਟਿਕ ਆਟੋ ਕੱਟ ਹੋ ਜਾਂਦਾ।
ਆਹ ਸੈਂਸਰ ਦਿੱਤੇ, ਠੀਕ ਹੈ, ਠੀਕ ਹੈ। ਆਟੋ ਕੱਟ ਹੋ ਜਾਂਦੀ ਹੈ। ਤੇ ਬੱਚਾ ਨਿਕਲਿਆ ਹੋਇਆ ਆ।
ਆਹ ਫੈਨ ਆ
ਆ ਪੱਖਾ ਜਾਣੀ ਕਿ
ਲੱਗਿਆ ਵਿੱਚ ਹਵਾ ਨੂੰ ਘੁਮਾਉਣ ਵਾਸਤੇ, ਮੋਇਸਚਰ ਨੂੰ ਘੁਮਾਉਣ ਵਾਸਤੇ।
ਹਵਾ ਘੁਮਾਉਣ ਵਾਸਤੇ। ਹਾਂ, ਹੁਣ ਕੀ ਹੋ ਗਿਆ?
ਇਹ ਟੈਂਪਰੇਚਰ ਪੂਰਾ ਹੋ ਗਿਆ, ਮਸ਼ੀਨ ਆਟੋ ਕੱਟ ਹੋ ਗਿਆ।
ਟੈਂਪਰੇਚਰ ਪੂਰਾ ਹੋ ਗਿਆ, ਠੀਕ ਹੈ, ਮਸ਼ੀਨ ਕੱਟ ਹੋ ਗਈ।
ਹੂੰ
ਤੇ ਬਹੁਤ ਹੀ ਵਧੀਆ ਬਣਾਇਆ ਹੋਇਆ ਬਾਈ ਨੇ। ਤੇ ਇਸੇ ਦੀ ਬਈ ਚੂਚੇ ਸੇਲ ਵਾਸਤੇ ਆ, ਜੇ ਕਿਸੇ ਨੇ ਲੈਣੇ ਹੋਣ, ਬਤਖਾਂ ਦੇ, ਕੁੱਕੜਾਂ ਦੇ, ਟਰਕੀਆਂ ਦੇ। ਤੁਸੀਂ ਆਪਦੇ ਜੇ ਜੇ ਬਾਈ ਕਿਸੇ ਨੇ ਆਪਦੇ ਲਿਆ ਕੇ ਕਢਾਉਣੇ ਹੋਣ, ਕਢਾ ਸਕਦਾ,
ਹਾਂਜੀ, ਆਪਾਂ ਚਾਰਜਰ ਲਾਵਾਂਗੇ, ਆਪਦੇ ਆਂਡੇ ਦੇਣ, ਜਿਹੜੇ ਚੀਜ਼ ਮਰਜ਼ੀ ਆਪਦੇ ਬੱਚੇ ਕਢਵਾ ਕੇ ਲੈ ਕੇ ਜਾਣ।
ਠੀਕ ਹੈ। ਤੁਸੀਂ ਆਂਡੇ ਲੈ ਆਉਣੇ ਆ, ਬਾਈਆਂ ਨੂੰ ਦੇ ਜਾਣੇ ਆ, ਇੱਕੀਆਂ ਦਿਨਾਂ ਬਾਅਦ ਆ ਕੇ ਤੁਸੀਂ ਆਪਦੇ ਬੱਚੇ ਲਿਜਾ ਸਕਦੇ ਹੋ। ਸਾਰਾ ਕੰਮ ਬਹੁਤ ਵਧੀਆ। ਤੁਹਾਨੂੰ ਮੈਂ ਕਹਿੰਦਾ ਕਈ ਵਾਰ ਐਂ ਹੁੰਦਾ, ਆਪਣੇ ਕੋਲ ਆਂਡੇ ਹੁੰਦੇ ਆ, ਜਿਹੜੀਆਂ ਕੜੋਕ ਵਾਲੀਆਂ ਕੁਕੜੀਆਂ ਹੁੰਦੀਆਂ ਉਹ ਨਹੀਂ ਮਿਲਦੀਆਂ। ਤਾਂ ਬਾਈ ਕੁਕੜੀ ਦਾ ਕੋਈ ਕੰਮ ਹੀ ਨਹੀਂ ਰਹਿ ਗਿਆ ਹੁਣ। ਮਸ਼ੀਨਾਂ ਤੇ ਬਾਈ ਨੇ ਆਪ ਹੀ ਘਰੇ ਮਸ਼ੀਨ ਬਣਾਈ ਹੈ। ਤੁਹਾਨੂੰ ਫੋਰਮੈਨ ਨਾਲ ਵੀ ਮਿਲਾ ਮਿਲਾਵਾਂਗੇ, ਜਿਹੜੇ ਫੋਰਮੈਨ ਨੇ ਇਹ ਮਸ਼ੀਨ ਤਿਆਰ ਕੀਤੀ,
ਇਸ ਚੀਜ਼ ਇਸ ਚੀਜ਼ ਦਾ ਕਾਰਡ ਵਾਲਾ ਬੰਦਾ ਆ ਬੈਠਾ ਆਪਣੇ ਫਾਰਮ 'ਤੇ, ਦੇਖ ਰੇਖ ਇਹ ਕਰਦਾ ਸਾਰੇ ਫਾਰਮ ਦੀ ਆਪਣੇ ਦੀ ਮੁੰਡਾ, ਅਤੇ ਮਸ਼ੀਨ ਦੀ ਵੀ ਸਾਂਭ ਸੰਭਾਲ ਇਹ ਮੁੰਡਾ ਕਰਦਾ।
ਠੀਕ ਹੈ। ਲਓ ਬਈ, ਇਹਦਾ ਜਿਹੜਾ ਮਸ਼ੀਨ ਬਣਾਉਣ ਵਾਲਾ ਬੰਦਾ ਲੱਭ ਲਿਆ। ਹੁਣ ਤੁਸੀਂ ਜਿੱਥੇ ਤੁਹਾਨੂੰ ਮਿਲੇ ਇਹਨੂੰ ਫੜ ਲਿਓ, ਇਹਨੂੰ ਕਹੋ ਪਹਿਲਾਂ ਸਾਨੂੰ ਮਸ਼ੀਨ ਬਣਾ ਕੇ ਦੇ।
ਹਾਂਜੀ
ਤੇ ਜੇ ਕਿਸੇ ਨੇ ਬਣਵਾਉਣੀ ਹੋਵੇ ਮਸ਼ੀਨ,
ਹਾਂਜੀ ਹਾਂ, ਬਣਾ ਦਿਆਂਗੇ, ਆਪਦਾ ਸਮਾਨ ਲੈ ਕੇ ਆਵੇ ਅਤੇ ਅਸੀਂ ਤਾਂ ਆਪਦੀ ਲੇਬਰ ਲੈਣੀ ਜਿਹੜੀ ਇਹਦੀ ਬਣੇਗੀ, ਮੁੰਡੇ ਦਾ ਹੱਕ ਨਾ ਰੱਖੇ ਕੋਈ ਬੰਦਾ ਅਤੇ ਸਾਰਾ।
ਠੀਕ ਹੈ, ਹਾਂ ਹਾਂ, ਹੱਕ ਹੱਕ ਨਾ ਰੱਖਿਓ, ਸਮਾਨ ਤੁਸੀਂ ਲੈ ਤੇ ਤੁਹਾਨੂੰ ਵੀ ਮਸ਼ੀਨ ਤਿਆਰ ਕਰਕੇ ਦੇ ਦਾਂਗੇ।
ਹਾਂਜੀ,
ਹੁਣ ਤੁਹਾਨੂੰ ਲੈ ਕੇ ਚੱਲਦੇ ਆ, ਜਿਹੜੇ ਬੱਚੇ ਨਿਕਲੇ ਹੋਏ ਆ, ਕਿੱਡੇ ਕਿੱਡੇ ਹੋ ਗਏ ਸੇਲ ਵਾਸਤੇ, ਉਹ ਤੁਹਾਨੂੰ ਮਿਲਾਉਣੇ ਆ, ਆਜੋ। ਇਹਦੇ ਵਿੱਚ ਬੱਚੇ ਵੀਹ ਦਿਨਾਂ ਦਾ ਵੀ ਇੱਕ ਬੱਚਾ ਤੇ ਬਾਕੀ ਚਾਰ ਦਿਨਾਂ ਦੇ ਸਿਰਫ, ਠੀਕ ਹੈ, ਠੀਕ ਹੈ, ਬਾਕੀ ਸਿਰ।
ਬਾਕੀ ਉਹ ਸੇਲ ਹੋ ਗਏ ਨਾ। ਆ ਇੱਕ ਬੱਚਾ ਬਚਿਆ ਸੀ ਸਾਹਮਣੇ ਵੱਡਾ ਅਤੇ।